ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪਣੇ ਦੇਖੋ ਨੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਨੂੰ ਛੁੱਟੀ ਹੋ ਗਈ ਸੀ ਜੀ ਇੱਕ ਵਜੇ, ਤੇ ਆਪਾਂ ਵਲੌਗ ਸ਼ੁਰੂ ਕਰਦੇ ਫਿਰ ਵੀ ਸਾਢੇ ਦਸ ਵਜੇ ਕਰਦੇ ਪਏ ਆ, ਕਿਉਂਕਿ ਦੋ ਘੰਟੇ ਮੰਮਾ ਜੀ ਵਿੱਚ ਬਾਜ਼ਾਰ ਤੇ ਬਾਜ਼ਾਰ ਸਮਾਨ ਸਮੂਨ ਲੈ ਕੇ ਆਪਾਂ ਤੁਹਾਨੂੰ ਵਿਖਾਉਂਦੇ ਆ। ਅੱਜ ਵੀ ਗਏ ਮਿਸਤਰੀ ਨਹੀਂ ਆਏ। ਵੇਖੋ ਜਿਵੇਂ ਕੱਲ ਪੈਸੇ ਉਵੇਂ ਪਿਆ ਹੋਇਆ ਸਾਰਾ ਸਮਾਨ। ਅੱਜ ਵੀ ਛੁੱਟੀ ਤੇ ਅੱਜ, ਕਿਉਂਕਿ ਹਲੇ ਜਿਹੜੇ ਲੈਂਟਰ ਦਾ ਸਮਾਨ ਦੂਜਾ ਉਹ ਹਜੇ ਆਇਆ ਨਹੀਂ ਆ। ਤੇ ਗਾਇਸ ਆਹ ਵੇਖੋ ਤਾਰਾਂ ਤੁਰਾਂ ਲਾ ਕੇ ਰੱਖਿਆ ਹੋਈਆਂ ਵਾ। ਆ ਇੱਧਰ ਜਿਹੜੇ ਹੈਗੇ ਸੀ ਆਪਣੇ ਟੱਪ ਟੁੱਪੇ ਜਿਹੇ, ਉਹ ਸਾਰੇ ਹੁਣ ਦੇਤੇ ਆ ਜਿੱਥੋਂ ਲੈ ਕੇ ਆਏ ਸੀ। ਗਾਇਸ ਆਹ ਵੇਖੋ ਮੰਮਾ ਲੈ ਕੇ ਆਏ ਨੇ ਦੋ ਤਾਂ ਮੇਰੀ ਬਨਾਨਾ ਲੈ ਕੇ ਆਏ ਨੇ, ਇੱਕ ਤਾਮੀ ਦਾ ਲੈ ਕੇ ਆਏ ਜੀ ਟੌਪ।
ਟੌਪ ਨਹੀਂ ਆ।
ਹੋਰ ਕੀ ਆ?
ਔਰ ਆ ਰੋਟੀਆਂ ਦੇ ਪਾਉਣੇ।
ਮੈਂ ਖਾਓ। ਇਹ ਕਿੰਨੇ ਆ?
ਦਸ ਪਾਉਣੇ।
ਦਸ ਪਾਉਣੇ?
ਹੂੰ, ਸੌ ਦੇ।
ਦਸ ਪਾਉਣੇ ਕੀ ਕਰਨੇ ਆਪਾਂ?
ਰੋਟੀਆਂ ਬਲੇਟ
ਇੱਕ ਵਾਰੀ ਲੈਂਟਰ ਪੈ ਗਿਆ, ਫਿਰ ਬਾਥਰੂਮ ਫਲੱਸ਼ ਬਣਨੇ ਸ਼ੁਰੂ ਹੋ ਜਾਣਗੇ, ਤੇ ਉਸ ਤੋਂ ਬਾਅਦ ਫਿਰ ਆਪਣਾ ਬਾਥ ਨਵੇਂ ਬਾਥਰੂਮ ਫਲੱਸ਼ ਇੱਧਰ ਬਣ ਜਾਣੇ ਆ। ਤੁਹਾਨੂੰ ਫਿਰ ਆਪਾਂ ਤਾਮੀ ਟਿਊਸ਼ਨ ਛੱਡ ਆਏ ਆ, ਤੇ ਉਹਨੇ ਆਉਣਾ ਛੇ ਵਜੇ ਟਿਊਸ਼ਨੋਂ, ਤੇ ਮੰਮਾ ਜੀ ਬਾਹਰ ਬੀਜੀ ਨਾਲ ਗੱਲਾਂ ਮਾਰਦੇ ਪਏ ਨੇ। ਕਹਿੰਦੇ ਫਿਰ ਸ਼ਾਮ ਗਈ ਪੈ, ਤੇ ਆਪਾਂ ਜਾਣਾ ਵੀ ਤਾਮੀ ਨੂੰ ਵੀ ਲੈਣ ਵੀ ਜਾਣਾ ਵਾ ਨਾ ਛੇ ਕੁ ਵਜੇ। ਹੁਣ ਸਾਢੇ ਪੰਜ ਹੋਏ ਨੇ। ਛੇ ਕੁ ਵਜੇ ਨੂੰ ਟਿਊਸ਼ਨ ਵੀ ਟਿਊਸ਼ਨ ਤੇ ਵੀ ਲੈਣ ਜਾਣਾ, ਕਿਉਂਕਿ ਚਾਰ ਵਜੇ ਗਏ ਸਕੂਲੇ, ਉਹ ਚਾਰ ਵਜੇ ਗਏ ਟਿਊਸ਼ਨ। ਤੇ ਇੱਧਰ ਮੰਮਾ ਜੀ ਕੱਟਦੇ ਪਏ ਸੀ ਆਲੂ। ਮੜਾ ਸਬਜ਼ੀ ਕਾਹਦੀ ਬਣਾਉਣੀ ਆ?
ਆ ਆਲੂ ਗੋਭੀ।
ਆਲੂ ਗੋਭੀ ਬਣਾਉਣੀ ਆ, ਠੀਕ ਹੈ। ਤੇ ਗਾਇਸ ਜੇ ਤੁਹਾਨੂੰ ਵਲੌਗ ਚੰਗਾ ਲੱਗੇ, ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਤੇ
ਆਪਣੇ ਲੱਗ ਤੇ
ਐਗਜ਼ੌਸਟ ਚਲਾਣਾ ਨਹੀਂ।
ਓਏ ਇਹਨੂੰ ਖਾ ਦੋ।
ਆਲੂ ਗੋਭੀ ਆ।
ਓਏ ਮੰਮਾ ਨੇ ਆਖਿਆ ਇਹਨੂੰ ਟੈਕਸੀ ਮਾਰ ਦੇ।
ਲੈ ਲੈ ਛੱਡ।
ਗਰਮ ਹੀ ਆ। ਹੋ ਗਿਆ, ਹੋ ਗਿਆ।
ਆ ਲੈ ਉੱਪਰ ਆ ਜਾ। ਚਲੋ ਵੀ ਆਹ ਬਣੀ ਸਬਜ਼ੀ ਆਪਣੀ।
ਨੀਚੇ ਲੱਗ ਗਈ, ਨੀਚੇ ਲੱਗ ਗਈ,
ਇੱਧਰ ਐਂ ਥੋੜੀ ਮਾਰੀ ਦਵਾ, ਇੱਧਰ ਤੇ ਇੱਧਰ ਛੱਡ।
ਨੀਚੇ ਲੱਗ ਗਈ ਸਾਰੀ।
ਗਾਇਸ ਫਿਰ ਸਬਜ਼ੀ ਬਣ ਗਈ ਤੇ ਮੰਮਾ ਜੀ ਪਕਾਉਣ ਬਣਾਉਣ ਲੱਗੇ ਨੇ ਰੋਟੀਆਂ।
ਮੈਂ ਸਾਗ ਧੋ ਕੇ ਰੱਖ ਕੇ ਆਈ ਹਾਂ।
ਸਾਗ ਬਣਾਉਣਾ ਹੁਣ?
ਨਹੀਂ ਨਹੀਂ, ਸਾਗ ਕੱਲ ਨੂੰ ਬਣਾਓਗੇ, ਧੋ ਧੋ ਕੇ ਸਵਾਰ ਕੇ ਰੱਖਤਾ।
ਅੱਛਾ। ਤੇ ਗਾਇਸ ਟਾਈਮ ਹੋ ਗਿਆ ਸੱਤ, ਤੇ ਪਾਪਾ ਜੀ ਵੀ ਆਉਣ ਵਾਲੇ ਨੇ, ਮੁੱਕ ਕੇ ਆ ਗਏ ਆ।
ਹਾਂ ਹਾਂ।
ਪਾਪਾ ਇਹ ਆਉਣੇ ਕਿ ਹਜੇ ਆ ਗਏ ਆ?
ਆਈ ਆਏ।
ਹਜੇ ਨਹੀਂ ਆਏ। ਗਾਇਸ ਆਪਾਂ ਨਵੀਂ ਐਲਸੀਡੀ ਲੈ ਆਏ ਆ। ਆ ਵੇਖੋ ਤਰਤਾਲੀ ਇੰਚ ਦੀ। ਆਹ ਰੱਖੀ, ਡੱਬਾ ਡੁੱਬਾ ਖੋਲਤਾ ਸਾਰਾ ਇਹਦਾ।
ਮੈਂ ਦਿਖਾਤੀ।
ਤਾਂ ਵੀ ਅੰਦਰ ਰਿਮੋਟ ਕਿੱਥੇ ਆ? ਹਜੇ ਐਲਸੀਡੀ ਵਾਲਿਆਂ ਨੇ ਆਉਣਾ ਵਾ, ਉਹ ਹਜੇ ਇੱਥੇ ਲੱਗੇ ਹੋਏ ਤਾਂ ਤੱਕ ਨੂੰ ਟਾਈਮ ਲੱਗਣਾ। ਆ ਜੀ ਅੰਦਰ ਰਿਮੋਟ ਟੀਵੀ ਦਾ, ਵਾਈ ਆਈ ਕਿਊ ਕੰਪਨੀ ਦੀ ਐਲਸੀਡੀ ਆ ਵੇਖੋ।
ਅੱਗੋਂ ਵਿਖਾ ਦਿੰਦੇ ਆ। ਬਾਕੀ ਜਦੋਂ ਚੱਲੂਗੀ ਉਹ ਵੀ ਆਪਾਂ ਤੁਹਾਨੂੰ ਵਿਖਾਵਾਂਗੇ। ਗਾਇਸ, ਐਲਸੀਡੀ ਆਪਾਂ ਇੰਸਟਾਲ ਕਰ ਲਈ ਆ। ਆਹ ਵੇਖੋ ਕਿੱਡੀ ਵੱਡੀ ਲੱਗਦੀ ਪਈ। ਤੇ ਆਪਾਂ ਤੁਹਾਨੂੰ ਪੁਰਾਣੀ ਵਿਖਾਉਂਦੇ ਆ। ਵੇਖੋ ਆਹ ਵੀ ਪੁਰਾਣੀ, ਤੇ ਇਹਦੇ ਚ ਡਿਫਰੈਂਸ ਵੇਖੋ ਕਿੰਨਾ ਵਾ। ਨਵਾਂ ਟੀਵੀ ਆਪਾਂ ਕਰ ਲਿਆ ਸੈੱਟ। ਆਹ ਵੇਖੋ, ਆਹ ਸੈੱਟ ਕਰ ਲਿਆ। ਆਪਾਂ YouTube ਚਲਾਉਂਦੇ ਹਾਂ। ਆਹ ਵੇਖ ਲਓ, ਆਹ ਇਹਦਾ ਰਿਮੋਟ ਆ, ਇਹ YouTube ਦੇ ਬਟਨ ਨੱਪਦੇ ਆ। ਹਲੋ ਜੀ, ਤੇ ਪੰਜਾਬੀ Song ਲਾ ਕੇ ਵਿਖਾਉਂਦੇ ਹਾਂ। ਨਹੀਂ ਨਹੀਂ ਨਹੀਂ, ਬਾਹਰੋਂ ਕੰਮ ਚੱਲਦਾ ਪਿਆ, ਇਗਨੋਰ ਕਰਿਓ। ਵੇਖੋ ਕਿੰਨੀ ਬਹੁਤ ਆਵਾਜ਼, ਟੀਵੀ ਦੀ ਬਹੁਤ ਆਵਾਜ਼ ਹੈ।
ਤੇਰੇ ਤੋਂ ਮੇਰੀ ਨਾ ਨਜ਼ਰ ਲੈਂਦੀ, ਤੇਰੇ ਤੋਂ ਮੇਰੀ ਨਾ ਨਜ਼ਰ ਲੈਂਦੀ, ਹੱਥਾਂ ਤੇ ਤੇਰੇ ਨਾ
ਆਹ ਵੇਖੋ, ਸਟਿੱਕਰ ਆਪਾਂ ਨੇ ਸਾਰੇ ਲਾਤੇ ਆ, ਡੱਬਾ ਤੁਹਾਨੂੰ ਵਿਖਾਉਂਦੇ ਹੁਣ। ਇਹ ਆ ਵੇਖੋ, ਆਹ ਇਹਦਾ ਡੱਬਾ ਵਾਈ ਆਈ ਕਿਊ ਕੰਪਨੀ ਦਾ। ਆ ਥੱਲੇ ਇੰਟਰੋਡਕਸ਼ਨ ਦਿੱਤੀ ਹੋਈ, ਦੂਜੇ ਪਾਸੇ ਵੀ ਆਹੀ ਆ। ਤੇ ਆ ਜੀ ਆਪਣੀ ਪੁਰਾਣੀ ਐਲ ਸੀ ਡੀ ਉਹ ਆਪਾਂ ਲਾ ਲਈ ਇੱਥੇ। ਆ ਵੇਖੋ, ਕੋਲ ਲੱਗੀ, ਕਾਹ ਲੱਗੀ ਹੋਈ ਆ। ਮੰਮਾ ਜੀ ਵੀ ਆ ਗਏ ਨੇ। ਮੰਮਾ ਜੀ ਹੁਣ ਧੋਂਦੇ ਪਏ ਕੱਪੜੇ, ਕੱਪੜੇ ਕੱਪੜੇ ਧੋ ਕੇ ਆ ਗਏ ਨੇ।
ਆ ਚੱਕਰ ਕੱਪੜੇ ਧੋ ਲਏ ਮੈਂ।
ਧੋ ਲਏ ਨੇ, ਚਲੋ ਵਧੀਆ ਵਾ।
ਧੋਲੇ ਧੋਲੇ ਕੱਪੜੇ ਰੱਖੋ।
ਭਾਈ ਸਾਹਿਬ ਤਾਮਿਲ ਕਹਿੰਦੀ ਪਟੀਸ਼ਨ ਨਹੀਂ ਜਾਣਾ, ਤੇ ਚਾਰ ਵਜੇ ਦੀ ਘਰੇ ਬੈਠੀ ਆ ਤੇ ਪੰਜ ਵਜੇ ਨੂੰ ਪਟੀਸ਼ਨ ਭੇਜਤਾ। ਹੁਣ ਉਹ ਡੱਬਾ ਖਤਮ ਹੀ ਕਰਤਾ,
ਇਹ ਨਹੀਂ ਗਿਰੇ।
ਹੁਣ ਥੋੜੀ ਜਿਹੀ ਪਈ ਹੈ ਜੀ। ਚਲੋ ਫਿਰ ਚੱਲੀਏ।
ਕਿੱਥੇ
ਉਹ
ਕਿੱਥੇ ਜਾਣਾ?
ਗਾਇਸ, ਤਾਂ ਪਤਾ ਉਹਨੇ ਟਿਊਸ਼ਨ, ਉਹ ਟਾਈਮ ਹੋ ਗਿਆ ਛੇ। ਤੇ ਮੰਮਾ ਜੀ, ਸਬਜ਼ੀ ਕਾਹਦੀ ਆ? ਆ ਸਬਜ਼ੀ ਕਾਹਦੀ ਆ?
ਸਾਗ ਧਰਿਆ ਪਾਪਾ ਅੱਜ ਆਪਾਂ।
ਹਾਂਜੀ, ਸਾਗ। ਆ ਮਸ਼ੀਨ ਅੱਜ ਮਸ਼ੀਨ ਕਿੱਥੇ ਗਈ? ਉਹ ਮਸ਼ੀਨ ਇੱਥੇ ਕਾਹਤੋਂ ਰੱਖੀ ਅੰਮਾ?
ਕੀ ਕਰਦੇ ਕੱਪੜੇ ਧੋਤੇ ਸੁੱਟ ਕੇ
ਤੇ ਫਿਰ ਇੱਥੇ ਰੱਖਤੀ, ਬਾਹਰ ਉੱਤੇ ਨਹੀਂ ਚੜਾਈ।
ਚੁੱਕ ਕੇ ਰੱਖਦੇ ਆਪਾਂ।
ਅੱਛਾ ਗਾਇਸ, ਅੱਜ ਆਪਣੀ ਛੁੱਟੀ ਸੀ, ਸਵੇਰੇ ਹੈਗਾ ਐਤਵਾਰ, ਸਵੇਰੇ ਵੀ ਆਪਣੀ ਛੁੱਟੀ ਆ। ਗਾਇਸ, ਆ ਵੇਖੋ, ਹੁਣ ਫਿਰ ਬਣਾਉਣ ਲੱਗੇ ਆਪਾਂ ਪਕੌੜੀ ਵਾਲਾ ਦਹੀਂ। ਲੈ ਮੈਂ ਪਕੌੜੀ ਆਹੀਆਂ ਨੇ ਪਕੌੜੀਆਂ,
ਲਿਆ ਅਹ, ਕਾਲੀ ਮਿਰਚ ਵੀ ਲਿਆ। ਇਹਦਾ ਪਤਾ ਰੁਕ ਜਾ।
ਬਸ ਵਾਧੂ ਆ। ਗਾਇਸ, ਸਾਡੇ ਘਰੇ ਕੋਈ ਨਾ ਦਹੀਂ ਨਹੀਂ ਖਾਂਦਾ, ਸਿਰਫ ਮੈਂ ਹੀ ਖਾਂਦਾ ਜ਼ਿਆਦਾ, ਉਹ ਵੀ ਪਕੌੜੀਆਂ ਵਾਲਾ। ਖਾ ਲਓ ਜੀ, ਹੁਣ ਸਾਰਾ ਡੋਂਗਾ ਮੈਂ ਹੀ ਖਾਣਾ ਵਾ ਤੇ ਨਾਲ ਆਪਾਂ ਖਾਵਾਂਗੇ ਜੀ ਲੂਣ ਵਾਲੇ ਪਰੌਂਠੇ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? I hope ਤੁਸੀਂ ਬਹੁਤ ਵਧੀਆ ਹੋਗੇ, ਆਪੇ ਬਹੁਤ ਵਧੀਆ। ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਅੱਜ ਹੈਗਾ ਜੀ ਸੰਡੇ, ਅੱਜ ਹੈਗੇ ਜੀ ਜਵਾਕ ਘਰੇ। ਤੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਕਰਦੇ ਕਰੋ। ਤੇ ਲਓ ਜੀ, ਅੱਜ ਬਣ ਰਹੇ ਆ ਜੀ ਰੋਟੀਆਂ, ਲੰਗਰ ਪ੍ਰਸਾਦਾ, ਸਾਗ ਦੇ ਨਾਲ ਰੋਟੀ ਪ੍ਰਸ਼ਾਦਾ ਚੱਲ ਰਿਹਾ ਅੱਜ।
ਸਾਗ ਖਾਓ ਸਾਗ ਦੇ ਨਾਲ।
ਆਇਓ ਤੁਸੀਂ ਵੀ ਛਕ ਲਓ। ਤੇ ਅੱਜ ਵੇਖਦੇ ਆ ਤਾਜਮੀਨ ਕੀ ਕਰ। ਤਾਜਮੀਨ, ਆ ਤਾਜਮੀਨ ਸਾਡੀ ਨਹਾ ਨੂਹ ਕੇ ਆਪਦਾ ਕੀ ਕਰਦੇ ਪਏ? ਨਹੀਂ, ਏਦਾਂ ਹੀ ਆ ਪਕੌੜੀਆਂ। ਬੰਦਾ ਪੁੱਛੇ ਤੂੰ ਛੱਡ ਦੇ। ਪਰੌਂਠੇ ਬਾਹਰ ਪਰੌਂਠੇ ਬਣਾਉਣੇ, ਪਰੌਂਠੇ।
ਪਰੌਂਠੇ ਬਣਦੇ ਪਏ, ਖਾਓ, ਸਾਗ ਦੇ ਨਾਲ ਖਾਓ।
ਪੱਕ ਗਈ ਏ? ਲੱਸੀ ਬਣੀ ਨਾ? ਲਓ ਜੀ, ਉਹ ਕਿੱਧਰ ਗਈ ਲੱਸੀ?
ਆਹ ਪਈ ਲੱਸੀ ਆ ਪਈ।
ਇਹ ਰਹੀ ਲੱਸੀ। ਲੱਸੀ ਪੀਓ, ਸਰਾਦਰ ਜੀਓ। ਪੈਕ ਹੀ ਖੁੱਲ ਗਿਆ ਜੀ। ਤੇ ਇਹ ਸਾਡੀ ਹੈਮਰ ਡਰਿਲ ਆ, ਵੇਖੋ ਜੀ। ਵਾਹਿਗੁਰੂ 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 ਵਾਹਿਗੁਰੂ। ਹੈਂ, ਲਓ ਜੀ, ਤੁਸੀਂ ਵੇਖ ਸਕਦੇ ਇੱਥੇ ਅਸੀਂ ਹੁਣ ਇੱਕ ਆ ਛੋਟਾ ਲੈਂਟਰ ਪੈ ਗਿਆ ਜੀ, ਹੁਣ ਵੱਡੇ ਲੈਂਟਰ ਦੀ ਵਾਰੀ ਹੁਣ ਆ ਗਈ ਹੈ। ਜਿਤਨੇ ਦਿਨ ਦਾ ਸ਼ਟਰਿੰਗ ਹੋਏਗੀ, ਫਿਰ ਆਪਾਂ ਇੱਥੇ ਲੈਂਟਰ ਸ਼ੁਰੂ ਕਰ ਦਾਂਗੇ। ਤੇ ਬਣਾਵਾਂ ਚੱਲ ਗਿਆ ਗੁਰਦੁਆਰੇ, ਹੁਣ ਉਹਨਾਂ ਨੇ ਕੀਰਤਨ ਕਰਨਾ ਹੀ ਅੱਜ ਬਾਬੇ ਦੀ ਕਿਰਪਾ ਨਾਲ। ਤੇ ਉਹਨੂੰ ਸ਼ੌਂਕ ਹੈਗਾ ਜੀ ਕੀਰਤਨ ਕਰਨ ਦਾ। ਵਾਹਿਗੁਰੂ ਦਾ ਨਾਂ ਦਾ, ਬਾਬਾ ਰੱਬ ਦਾ ਨਾਂ ਲਈਦਾ, ਨਾਲੇ ਆਪਦੇ ਕੀਰਤਨ ਦਾ ਸ਼ੌਕ ਆ ਪੂਰਾ ਹੋ ਜਾਂਦਾ। ਸਾਨੂੰ ਆਪਣੇ ਬੱਚੇ ਨੂੰ ਇਸ ਪਾਸੇ ਜ਼ਰੂਰ ਲਾਉਣਾ ਚਾਹੀਦਾ, ਕਿਉਂਕਿ ਧਾਰਮਿਕ ਪਾਸੇ ਵੀ ਆਪਾਂ ਨੂੰ ਜ਼ਰੂਰ ਲਾਉਣਾ ਚਾਹੀਦਾ। ਸਮਾਜਿਕ ਪਾਸੇ ਆਪਾਂ ਚੱਲਦੇ ਹੀ ਰਹਿੰਦੇ ਹਾਂ। ਇਸ ਕਰਕੇ ਬੱਚੇ ਨੂੰ ਵਧੀਆ ਵਧੀਆ ਕੁਛ ਬਾਬੇ ਨਾਨਕ ਦੀ ਕਿਰਪਾ ਨਾਲ ਹੁਣ ਇਸ ਪਾਸੇ ਲੜ ਲਾਇਆ ਜਾਵੇ। ਹੋਰ ਲਓ ਜੀ, ਹੁਣ ਅਸੀਂ ਪ੍ਰਸ਼ਾਦਾ, ਲੰਗਰ ਪ੍ਰਸ਼ਾਦਾ ਛਕ ਲਿਆ ਜੀ। ਤੇ ਹੁਣ ਬਾਹਰ ਧੁੱਪ ਸੇਕੀ ਹੈ, ਅਜੇ ਮੌਸਮ ਠੰਡਾ, ਅੰਦਰ ਛਾਵੇਂ ਠੰਡ ਲੱਗਦੀ, ਧੁੱਪੇ ਮੌਸਮ ਵਧੀਆ ਲੱਗਦਾ। ਤੇ।
ਹਲੋ ਗਾਇਸ, ਤੇ ਹੁਣ ਫਿਰ ਆਪਾਂ ਆਏ ਆ ਇੱਧਰ ਤੇ ਆ ਵੇਖੋ ਸਾਰੇ ਜਾ ਇਕੱਠੇ। ਕਿਵੇਂ ਐ,
ਆਇਆ ਬਣਾਈਆਂ,
ਕਿਵੇਂ ਹੈ? ਵੀਡੀਓ ਬਣਦੀ ਤੇਰੀ?
ਆਇਆ ਬਣਾਈਆਂ।
ਕੀ ਬਣਾਈ ਗਏ? ਵੀਡੀਓ ਬਣਦੀ ਤੇਰੀ, ਕਿਵੇਂ ਆ?
ਕਿਵੇਂ ਆ? ਦਿਖਾਈ ਦਿਖਾਈ, ਛੱਡੀ ਓਏ, ਉਹ ਛੱਡੀ ਫੋਟੋ।
ਆ ਵੇਖੋ ਗਾਇਸ, ਸਵੀਮਿੰਗ ਪੂਲ ਬਣਾਉਂਦੇ ਪਏ ਨੇ ਇੱਥੇ। ਹਾਂ, ਦੱਸ।
ਚਲੋ ਸਟਾਰਟ ਕਰੀਏ। ਨਹੀਂ ਬਣਾਉਣਾ ਮੈਂ ਕਈ ਦੂਜੀ ਲੈ ਕੇ ਆਉਣੀ ਪਲਾਸਟਿਕ ਹਮਾਰੀ।
ਚਲੋ ਚਲੋ, ਤੂੰ ਨਹੀਂ ਲੱਗਣਾ ਕੰਮ ਤੇ?
ਨਹੀਂ ਲੱਗਣਾ।
ਅੱਛਾ, ਤੂੰ ਵੇਖਣਾ ਆ?
ਨਹੀਂ ਲੱਗਣਾ ਐਵੇਂ।
ਤੂੰ ਅੱਜ ਵੱਡੇ ਆਪਦੇ ਤੋਂ ਵੱਡੀ ਕਹੀ ਚੱਕ ਲਈ ਨਹੀਂ
ਏ ਵੱਡੀ ਏ।
ਪਲਾਸਟਿਕ ਦੀ।
ਕਈ ਨਹੀਂ ਆ ਵੱਡੀ ਗੱਲ ਇਹ ਗੋਵਾ ਚੱਕਣ ਵਾਲੀ ਲੱਗਦੀ ਪਈ ਮੈਨੂੰ ਤਾਂ। ਹੋਈ ਆ।
ਗਾਇਸ, ਉਹ ਵੇਖੋ, ਇੱਕ ਜਹਾਜ਼ ਹੋ ਜਾਂਦਾ। ਗਾਇਸ, ਆਹ ਵੇਖੋ, ਆਲ ਜਹਾਜ਼ ਕਿੱਡੀ ਕੋਲੇ ਆ।
ਚਲੋ ਇਹ ਦੇਖੋ ਬਾਬਾ, ਇਹ ਦੇਖੋ।
ਓਏ, ਉਧਰ ਦੇਖੋ, ਜਹਾਜ਼ ਕਿੱਡੀ ਕੋਲੇ ਜਾਂਦਾ ਪਿਆ।
ਨਹੀਂ ਮੈਂ ਕਰਕੇ ਕਰੰਟ।
ਸੁਣਾ ਗਾਣਾ।
ਡਾਲਰ ਵਾਂਗੂ ਨੀ, ਡਾਲਰ ਵਾਂਗੂ ਨੀ ਨਾਮ ਸਦਾ ਚੱਲਦਾ, ਡਾਲਰ ਵਾਂਗੂ ਨੀ ਨਾਮ ਸਦਾ ਚੱਲਦਾ। ਓਏ, ਆ ਕੀ ਕਰਨ ਡਿਆ?
ਨੀ ਮੈਂ ਕਰਕੇ ਫਰਾਈ ਆ।
ਓਏ ਹਾਂਜੀ ਮੈਡਮ ਜੀ, ਕਿਵੇਂ ਹੋ? ਇਹਦਾ ਨਾਂ ਕੀ ਆ?
ਸੀਰਤ।
ਸੀਰਤ, ਸੀਰਤ।
ਫਿਰ ਉਧਰ ਦੇਖੋ ਬੱਗੂ।
ਗੰਨਾ ਉਹ ਆ ਕੀ ਆ? ਸਮੈਲ ਮਾਰਨ ਡਿਆ ਗੰਨਾ ਖਰਾਬ, ਸੁੱਟੋ ਪਰੇ।
ਹੈਲੋ
ਭਰਾਵਾ ਖਰਾਬ ਹੋਣੇ ਨਾ ਖਾ।
ਉਹ ਭਰਾਵਾ, ਸਮੈਲ ਮਾਰੀ ਜਾਂਦਾ ਗੰਨਾ ਸਾਰਾ।
ਕਰ ਦੋ, ਕਰ ਦੋ, ਕਰ Bye guys, bye.
Bye. Hello hello ਕਰਦੇ, ਹੈਲੋ ਕਰਦੇ, ਹੈਲੋ ਕਰਦੇ।
ਹੈਲੋ ਕਰਦੇ ਹੈਲੋ।
ਹੈਗਾ ਕੌਣ ਇਹਦੇ ਤੇ? ਫੋਨ ਚ ਹੈਗਾ ਕੌਣ ਆ?
ਇਸ ਇੱਧਰ ਦੇਖੋ, ਅੱਜ ਬੜੇ ਦਿਨਾਂ ਬਾਅਦ ਨੇ ਇੱਥੇ ਦੇਖੋ ਕਿੰਨੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ।
ਗੰਨਾ ਕਾਟ ਰਹੇ हैं।
ਆਹ ਦੇਖੋ, ਉਧਰ ਜਿਹੜੀ ਗਾਜਰਾਂ ਲੱਗੀ ਸੀ ਉਹ ਆਪਾਂ ਪੱਟ ਲਈਆਂ ਵਾ, ਪੱਟ ਲਿਆ ਸੀ। ਨਾ ਵੇਖੋ, ਅਗੇ ਸਾਰੇ ਆਲੂ ਆਲੂ ਲੱਗੇ ਨੇ ਤੇ ਆਹ ਸਾਰੇ ਗੰਢੇ ਲੱਗੇ ਹੋਏ ਆ।
ਵੀਰ ਜੀ, ਜਾਗੋ ਆ ਗਈ, ਇੱਧਰ ਦੇਖੋ।
ਗਾਇਸ, ਹੁਣ ਆਪਾਂ ਉੱਧਰੋਂ ਆ ਗਏ ਹਾਂ, ਟਾਈਮ ਹੋ ਗਿਆ ਜੀ ਸਾਢੇ ਛੇ ਤੇ ਉੱਧਰ ਗਏ ਅੱਜ ਸਮਾਨ ਸਮੂਨ ਚੱਕਦੇ ਮਾਮਾ ਜੀ ਵਾਲਾ ਜਿਹੜਾ ਬਣਾਇਆ ਉਹਨਾਂ ਨੇ, ਉਹ ਭੇਜਣਾ ਅੰਮ੍ਰਿਤਸਰ ਮੋਗੇ, ਪਤਾ ਨਹੀਂ। ਆਹ ਵੇਖੋ, ਬਾਹਰ ਚੱਕਦੇ ਪਏ ਨੇ ਉਹ ਤੇ ਤਾਂ ਮੈਨੂੰ ਹਣੀ ਆ ਗਈ ਆ। ਤੇ ਗਾਇਸ, ਉਧਰ ਫਿਰ ਹੱਥ ਛੋਟਾ ਹੱਥ ਵੀ ਲਾ ਲਿਆ, ਤਾਂ ਕਰਕੇ ਆਪਾਂ ਸਾਈਕਲ ਇੱਧਰੋਂ ਲੈ ਕੇ ਆਏ ਸੀ ਤੇ ਬੂਹਾ ਬੂਹਾ ਖੋਲ ਕੇ ਆਹ ਵੇਖੋ, ਦੋਵੇਂ ਸਾਈਕਲ ਇੱਥੇ ਖਿਲਾਰਤੇ ਆ। ਆਖੋ ਗਾਇਸ, ਟਿਊਸ਼ਨ ਨਹੀਂ ਗਈ ਏ। ਟਿਊਸ਼ਨ ਕਦੋਂ ਨਹੀਂ ਗਈ ਮੈਮ?